ਅੱਜ 22-23 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਆ ਉੱਥੇ, ਤੇ ਉਹਨਾਂ ਨੇ ਕਾਲ ਦਿੱਤੀ ਸੀ ਵੀ ਜਿੱਥੇ ਵੀ ਰੇਲਵੇ ਸਟੇਸ਼ਨ ਜਾਂ ਫਾਟਕ, ਉੱਥੇ ਧਰਨਾ ਲਾਉਣਾ ਤੁਸੀਂ ਜਾ ਕੇ। ਕੱਲ ਬਾਈ ਜੀ ਹੋਰੀ ਪਿੰਡ 'ਚ ਫਿਰਦੇ ਰਹੇ ਆ, ਨੇਤਾ ਦੇ ਨਾਨਕ, ਦੋਵੇਂ ਜਥੇਬੰਦੀਆਂ ਦਾ ਪ੍ਰੋਗਰਾਮ ਸੀ ਵੀ ਇੱਕ ਥਾਂ ਲਾਉਣਾ, ਕਿਉਂਕਿ ਇੱਥੇ ਸੀਆਈਡੀ ਫਿਰਦੀ ਆ, ਇਹਨੇ ਆਪਣੀ ਆਵਾਜ਼ ਘੱਲਣੀ ਆ ਉੱਥੇ ਵੀ ਕਿੰਨੇ ਜਣਿਆਂ ਦਾ ਇਕੱਠ ਆ। ਅੱਡੋ ਅੱਡ ਲਾ ਕੇ ਕਰਾਂਗੇ ਕੀ? ਹੁਣ ਤੁਸੀਂ ਅੱਡੋ ਅੱਡ ਦੀ ਗੱਲ ਸੁਣ ਲਓ, ਰੁਲਦੂ ਮਾਨਸਾ ਕੀ ਬੋਲੀ ਜਾਂਦਾ। ਇਹ ਆਂਹਦਾ ਡੱਲੇਵਾਲ ਸਾਹਿਬ ਦੀ ਚਿੱਠੀ ਜਿਹੜੀ ਘੱਲੀ ਆ ਪੰਧੇਰ ਨੇ ਲਿਖ ਕੇ, ਉਹਦੇ ਤੇ ਡੱਲੇਵਾਲ ਦੇ ਦਸਤਖਤ ਨਹੀਂ ਹੋਏ। ਜੇ ਤੁਸੀਂ ਐਡੇ ਹੀ ਪੰਜਾਬੀ ਆ ਜਾਂ ਕੌਮ ਨੂੰ ਇਨਸਾਫ ਦਿਵਾਉਣਾ, ਕਿਸਾਨਾਂ ਦੇ ਨਾਲ ਆ, ਬਾਰਡਰ ਤੇ ਉੱਥੇ ਕਿੱਲਾ ਦੂਰ ਜਾ ਕੇ ਬਹਿ ਜਾਓ। ਪੰਧੇਰ ਤੇ ਜੋਗਿੰਦਰ ਉਗਰਾਹਾਂ ਜਦੋਂ ਦਿੱਲੀ ਪਹਿਲਾ ਮੋਰਚਾ ਲੱਗਿਆ, ਦੋ ਦੋ ਕਿੱਲੇ ਪਾਸੇ ਜਾ ਕੇ ਬੈਠੇ ਸੀ, ਤੇ ਜਦੋਂ ਸੈਂਟਰ ਦੀ ਉਹਨਾਂ ਨੂੰ ਕਾਲ ਆਉਂਦੀ ਸੀ ਤੇ ਉਹਨਾਂ ਨੂੰ ਸਪੈਸ਼ਲ ਬੁਲਾਉਂਦੇ ਸੀ। ਜੇ ਬਾਈ ਕਿਸੇ ਨੇ ਜਾਣਾ ਹੋਵੇ, ਉੱਥੇ ਖਨੌਰੀ ਤੋਂ ਕਿਲੋਮੀਟਰ ਪਿੱਛੇ ਬਹਿ ਸਕਦੇ ਹੋ ਤੁਸੀਂ। ਜੇ ਤੁਹਾਡੇ ਕੋਈ ਮਤਭੇਦ ਆ, ਪਹਿਲਾ ਨੰਬਰ ਮਤਭੇਦ ਰੱਖਣੇ ਨਹੀਂ ਚਾਹੀਦੇ। ਕੱਲ ਉੱਥੇ ਧਰਨੇ ਤੇ ਖਨੌਰੀ ਉਗਰਾਹਾਂ ਦੇ ਬੰਦੇ ਵੀ ਪਹੁੰਚੇ, ਜਾਣਾ ਚਾਹੀਦਾ ਵੀ ਆ। ਐ ਨਹੀਂ ਵੀ ਸਾਡਾ ਪ੍ਰਧਾਨ ਕਹੂਗਾ ਤਾਂ ਆਪਾਂ ਤੁਰਾਂਗੇ। ਇਹ ਹਰ ਇੱਕ ਬੰਦੇ ਦਾ ਹੱਕ ਬਣਦਾ। ਪ੍ਰਧਾਨ ਜੀ ਡੱਲੇਵਾਲ ਸਾਹਿਬ ਖੁਦ ਆਪਦੇ ਵਾਸਤੇ ਨਹੀਂ ਬੈਠੇ, ਆਪਣੀ ਕੌਮ ਵਾਸਤੇ ਬੈਠੇ ਆ। ਐਮਐਸਪੀ ਦੀ ਗਾਰੰਟੀ ਕਾਨੂੰਨ ਮਿਲੂਗਾ ਆਪਾਂ ਨੂੰ। ਹਫ਼ਤਾ ਇੱਕ ਗੇਮ ਚੱਲ ਜੇ ਇਹੀ, ਹਫ਼ਤਾ ਇੱਕ ਧਰਨਾ ਚੱਲ ਪਿਆ ਸੈਂਟਰ ਦੀ। ਹੈਲੋ, ਜੇ ਇੱਕ ਹਫ਼ਤਾ ਹੋਰ ਸਹੀ ਪ੍ਰਧਾਨ ਜੀ ਡੱਲੇਵਾਲ, ਪ੍ਰਮਾਤਮਾ ਮੈਨੂੰ ਤੰਦਰੁਸਤੀ ਦੇਵੇ ਤੇ ਇੱਕ ਹਫ਼ਤਾ ਸਹੀ ਚੱਲ ਜੇ, ਇਹੀ ਸੈਂਟਰ ਦੀ ਟੀਮ ਨੇ ਐਮਐਸਪੀ ਗਾਰੰਟੀ ਕਾਨੂੰਨ ਬਣਾ ਕੇ ਦੇਣਾ ਤੁਹਾਨੂੰ। ਕਿਉਂਕਿ ਆਹ ਜਿਹੜੀ ਸੀਆਈਡੀ ਦੀਆਂ ਰਿਪੋਰਟਾਂ ਰੇਲਵੇ ਸਟੇਸ਼ਨਾਂ ਤੋਂ ਜਾਣਗੀਆਂ, ਉਹ ਧੱਕ ਪਾ ਦੇਣਗੀਆਂ, ਦਿੱਲੀ ਦੀ ਆਵਾਜ਼ ਉੱਡੀ ਜਾਂਦੀ ਹੈ ਆਪਣੀ। ਜੋ ਸਾਡੇ ਖਾਤਰ ਲੋਕ ਸਭਾ ਵਿੱਚ ਬੋਲਿਆ, ਭਲਾ ਕੋਈ ਬੋਲਿਆ, ਹਰਸਿਮਰਤ ਬੋਲਿਆ, ਮੀਤ ਹੇਅਰ ਬੋਲਿਆ, ਰਾਜਾ ਵੜਿੰਗ ਬੋਲਿਆ, ਅਸੀਂ ਕਿਸੇ ਨੂੰ ਕੋਈ ਮਾੜਾ ਨਹੀਂ ਕਹਿੰਦੇ, ਕਿਉਂਕਿ ਬੋਲਣਾ ਚਾਹੀਦਾ। 20 ਐਮਪੀ ਆ ਇਹ, ਸੱਤ ਰਾਜ ਸਭਾ ਵਾਲਿਆਂ ਦੇ 20, ਇਹਨਾਂ ਨੂੰ 27 ਤੇ 20-25 ਹਰਿਆਣੇ ਦੇ ਨਾਲ। ਜੇ ਚੱਜ ਨਾਲ ਬੋਲਣ, ਧੂੰਆਂ ਕਢਾ ਦੇਣ ਉੱਥੇ, ਕਿਉਂਕਿ ਬੋਲਦੇ ਨਹੀਂ। ਇਹ ਧੂੰਆਂ ਕਢਾ ਸਕਦੇ ਆ। ਹੁਣ ਇਹਦੇ ਤੇ ਮੰਨ ਲਓ ਕੋਈ ਡੱਲੇਵਾਲ ਸਾਹਿਬ ਕੋਲ ਕੋਈ ਪਤਾ ਲੈਣ ਆ ਗਿਆ, ਉਹਨਾਂ ਦੇ ਵੀ ਸਿਆਸੀ ਯਾਰ ਹਮਦਰਦੀ ਨਾਲ ਆਉਂਦੇ ਆ। ਹਰ ਇੱਕ ਬੰਦਾ ਜਾਂਦਾ ਉੱਥੇ ਹਮਦਰਦੀ ਨਾਲ ਜਾ ਕੇ ਆਉਂਦਾ, ਜਾਣ ਦਾ ਹੱਕ ਵੀ ਬਣਦਾ। ਪਰ ਮੈਂ ਪਿੰਡਾਂ ਵਾਲਿਆਂ ਨੂੰ ਵੀ ਆਹਣਾ, ਅੱਜ ਆਹ ਪਿੰਡਾਂ ਵਾਲੇ ਬੈਠੇ ਆ, ਸਾਡੇ ਪਿੰਡ ਤੋਂ 100-100 ਕਿੱਲੇ ਵਾਲਾ ਬੰਦੇ ਬੈਠੇ ਆ, ਉਹ ਵੀ ਨਹੀਂ ਧਰਨਿਆਂ ਚ ਆਉਂਦੇ। ਉਦੋਂ ਵੀ ਮੈਂ ਇੱਥੇ ਬੈਠੇ ਨੇ ਗੱਲ ਕਰੀ ਸੀ, ਪਰਾਲੀ ਨੂੰ ਅੱਗ ਤਾਂ ਪਹਿਲਾਂ ਲਾਉਂਦੇ ਆ 100 ਕਿੱਲੇ ਵਾਲੇ ਤੇ ਧਰਨੇ ਚ ਆਉਂਦੇ ਨਹੀਂ।
ਛੋਟਾ ਜ਼ਿਮੀਂਦਾਰ ਹਮੇਸ਼ਾ ਮੂਹਰੇ ਜਾਂਦਾ, ਜਿੱਥੇ ਕੋਈ ਧਰਨਾ ਹੋਵੇ, ਕੋਈ ਪ੍ਰੋਗਰਾਮ ਹੋਵੇ। ਅਸੀਂ ਇੱਥੇ ਪਿੱਛੇ ਜਿਹੇ ਪਿਛਲੇ ਸਾਲ ਗੜੇ ਪਏ ਸੀ ਬੱਲੂਆਣੇ ਵਿਰਕਾ, ਪਿੰਡਾਂ ਦੇ ਮੁੰਡੇ ਬੈਠੇ ਆ ਸਾਡੇ ਕੋਲੇ। ਅਸੀਂ ਉਹਨਾਂ ਨੂੰ ਨਾ ਪੂਰੀ ਜੱਦੋ-ਜਹਿਦ ਲੜਾਈ ਕਰਕੇ ਮੁਆਵਜ਼ਾ ਦਵਾ ਕੇ ਵਿਖਾਇਆ। ਵਿਖਾਇਆ, ਖੁੱਡੀਆਂ ਵਾਲਿਆਂ ਨੂੰ ਉਹਨਾਂ ਨੇ ਪਿੰਡ 'ਚ ਨਹੀਂ ਵੜਨ ਦਿੱਤਾ ਜਿੰਨਾ ਚਿਰ ਉਹਨਾਂ ਦੇ ਪੈਸੇ ਨਹੀਂ ਮਿਲੇ ਕਣਕ ਦੇ। ਆਪਣੇ ਕੋਈ ਇਹ ਰਿਸ਼ਤੇਦਾਰ ਨਹੀਂ, ਨਿੱਜੀ ਲੀਡਰ। ਇਹ ਕੰਮ ਕੱਢਿਆ ਜਿਹੜਾ ਸਾਰਾ, ਇਹ ਸਰਕਾਰਾਂ ਨੇ ਕੱਢਿਆ। MSP guarantee ਕਾਨੂੰਨ ਪੀਪੀ ਨਰਸਿਮਹਾ ਵੇਲੇ ਦਾ ਮੇਜ਼ ਤੇ ਪਿਆ ਸੀ, ਇਹਨਾਂ ਨੇ ਲਾਗੂ ਨਹੀਂ ਕਰਿਆ। ਮਨਮੋਹਨ ਸਿੰਘ ਦੀ ਸਰਕਾਰ ਆ ਗਈ, ਇਹ 14 ਚ ਇਹ ਆ ਗਿਆ ਮਾਂ ਦਾ ਪੁੱਤ ਤੋਂ ਵੱਡਾ ਗੱਪ। ਜਿਹੜਾ ਵੱਡਾ ਗੱਪੀ ਉਹ ਪਹਿਲਾਂ ਆਉਂਦਾ ਆ। ਮੋਦੀ ਆਇਆ, ਇਹਨੇ ਕਿਹਾ ਜੈ ਜਵਾਨ ਜੈ ਕਿਸਾਨ। ਕਿਸਾਨ ਵੀ ਉਵੇਂ ਰੁਲੀ ਜਾਂਦੇ ਆ, ਜਵਾਨ ਵੀ ਬਾਰਡਰਾਂ ਤੇ ਰੁਲੀ ਜਾਂਦੇ ਆ। ਕਿਉਂਕਿ ਆਪਾਂ ਇੱਕ ਦੀ ਮੁੱਠੀ 'ਚ ਨਹੀਂ ਰਹਿੰਦੇ, ਇਕੱਠੇ ਨਹੀਂ ਹੁੰਦੇ ਆਪਾਂ। ਜੇ ਉਹ ਕੱਲ੍ਹ ਇਹਨਾਂ ਨੇ ਮੀਟਿੰਗ ਕਰ ਲਈ ਸੀ ਵੀ ਇੱਕ ਥਾਂ ਕਰ ਲਈਏ, ਫਿਰ ਕਿੱਡਾ ਕੁ ਲੋਹੜਾ ਸੀ ਯਾਰ। ਭਲਾ ਉਹ ਸਿੱਧੂਪੁਰ ਹੋਣ, ਭਲਾ ਮੇਰੀ ਵੀਡੀਓ ਪਾ ਦੇਣ ਵੀ ਇੱਕ ਥਾਂ ਕਰਨ ਦਾ ਹੱਕ ਬਣਦਾ। ਜੇ ਆਪਾਂ ਇੱਥੇ ਗਿੱਦੜਬਾਹੇ ਨਹੀਂ ਇਕੱਠੇ ਹੁੰਦੇ, ਉੱਥੇ ਜਾ ਕੇ ਖਨੌਰੀ ਕਿੱਥੇ ਇਕੱਠੇ ਹੋ ਜਾਣਗੇ? ਕਿੱਡੀ ਕੁ ਗੱਲ ਆ, ਇਹ 2-3 ਘੰਟਿਆਂ ਦਾ ਕੰਮ ਸੀ। ਤੇ ਦੂਜੀਆਂ ਗੱਲਾਂ ਤੁਹਾਨੂੰ ਸਾਰਿਆਂ ਨੂੰ ਪਤਾ, ਅੰਦੋਲਨ ਚੱਲੂਗਾ, ਚੱਲੀ ਜਾਂਦਾ। ਡੱਲੇਵਾਲ ਸਾਹਿਬ ਪ੍ਰਮਾਤਮਾ ਸ਼ੁਕਰ ਕਰਨ ਉਹਨਾਂ ਦੀ ਸਿਹਤ ਲੰਮੀ ਬਖਸ਼ੇ। 2017 ਵੇਲੇ ਦੀਆਂ ਡੱਲੇਵਾਲ ਸਾਹਿਬ ਨੇ ਸਾਨੂੰ ਗੱਲਾਂ ਕਹੀਆਂ ਸੀ ਚੀਮਾ ਮੰਡੀ ਵਿੱਚ। ਅਸੀਂ ਉਦੋਂ ਆਮ ਜਾਣ ਲੱਗੇ ਸੀ ਨਾਨਕ ਨਾਲ, ਚੱਲ ਯਾਰ ਨਾਨਕ ਧਰਨੇ ਤੇ ਜਾਂਦਾ, ਫੋਨ ਕਰ ਲਿਆ, ਚਲੋ ਚੱਲੀਏ। ਜਦੋਂ ਗੱਲਾਂ ਦਾ ਪਤਾ ਲੱਗਦਾ, ਉਦੋਂ ਪਤਾ ਲੱਗਦਾ। ਜੇ ਸਹੀ ਕਿਸਾਨੀ ਦੀਆਂ ਗੱਲਾਂ ਸੁਣ ਲਓ, ਤੁਸੀਂ ਲੀਡਰਾਂ ਮਗਰ ਤੁਰਨਾ ਹੀ ਨਹੀਂ। ਫਿਰ ਪਿੰਡ ਆਇਆ ਪ੍ਰਧਾਨ ਜੀ ਆਪਣੇ ਪਿੰਡ ਫਕਰਸਰ। ਅਸੀਂ ਪਹਿਲਾਂ ਸਿੱਧੂਪੁਰ ਚ ਸੀ, ਕਿਉਂਕਿ ਸਾਡੀ ਕੁਝ ਰੰਜਿਸ਼ ਪਿੰਡ ਦੇ ਬੰਦਿਆਂ ਨਾਲ ਹੁੰਦੀ ਆ, ਕੋਈ ਪ੍ਰਧਾਨਾਂ ਨਾਲ ਨਹੀਂ ਹੁੰਦੀ। ਅਸੀਂ ਪਾਸੇ ਆ ਗਏ, ਅਸੀਂ ਖੋਸੇ 'ਚ ਆ ਗਏ, ਪਰ ਅੱਜ ਵੀ ਸਾਡਾ ਖੋਸੇ ਦਾ ਪ੍ਰਧਾਨ ਡੱਲੇਵਾਲ ਜੀ ਦੇ ਨਾਲ ਅੱਜ ਉੱਥੇ ਦੂਜੇ ਨੰਬਰ ਤੇ ਮਰਨ ਵਰਤ ਦੇਊਗਾ, ਦੂਜੇ ਨੰਬਰ ਤੇ। ਕਿਉਂਕਿ ਇਹ ਗੱਲਾਂ ਮੈਂ ਤਾਂ ਕਰਦਾ।
ਚੱਲ ਕੋਈ ਨਹੀਂ, ਲਿਫਾਫੇ ਲਫੂਫੇ ਪਏ ਰਹਿੰਦੇ।
5684 ਆਲਟੋ ਕਾਰ ਆ, ਉਹਨੂੰ ਮਾੜੀ ਬਾਈ ਪਾਸੇ ਕਰ ਦਿਓ, ਕਿਹਦੀ ਆ? ਕਿਉਂਕਿ ਆਪਣਾ ਪ੍ਰੋਗਰਾਮ ਲੰਮਾ, ਉਹਨੂੰ ਆਸੇ ਪਾਸੇ ਕਰ ਦਿਓ, ਕਿਸੇ ਨੇ ਗੱਡੀ ਕੱਢਣੀ ਹੁੰਦੀ ਆ। ਜਦੋਂ ਅਸੀਂ ਪ੍ਰਧਾਨ ਜੀ ਨਾਲ ਜਾਣ ਲੱਗੇ ਤੇ ਉਸ ਤੋਂ ਬਾਅਦ ਸਾਡੇ ਪਿੰਡ ਦਾ ਪ੍ਰੋਗਰਾਮ ਬਣਿਆ। ਉੱਥੇ ਸਾਡੇ ਪਿੰਡ ਦਾ ਇੱਕ ਮੈਂਬਰ ਆ, ਦਰਸ਼ਨ ਮੈਂਬਰ ਢਿੱਲਵਾਂ ਦਾ, ਉਹ ਪ੍ਰਧਾਨ ਜੀ ਨਾਲ ਜਦਾਈ ਕਰਨ ਲੱਗ ਪਿਆ, ਜਿਵੇਂ ਪ੍ਰਧਾਨ ਜੀ ਬੋਲੀ ਜਾਂਦੇ ਆ, ਐਂ ਕੁਛ ਹੋ ਜੂਗਾ ਜੀ, ਆਪਣੀਆਂ ਜ਼ਮੀਨਾਂ ਖੋਹੀਆਂ ਜਾਣਗੀਆਂ, ਅਡਵਾਨੀ ਸ਼ਵਾਨੀ ਆ ਜਾਣਗੇ ਜੀ, ਆਪਣੀਆਂ ਜ਼ਮੀਨਾਂ ਖੋਹ ਲੈਣਗੇ, ਜਿਵੇਂ ਆਪਾਂ ਚੌੜ ਕਰਦੇ ਹੁੰਦੇ ਆ। ਅੱਜ ਖੋਹੀ ਜਾਂਦੇ ਆ। ਆਹ ਸੈਲੋ ਬਣ ਰਿਹਾ ਸਾਡੇ ਗੁਆਂਢ ਫਕਰਸਰ ਪਿੰਡ ਦੇ ਨਾਲ, 400 ਕਿੱਲਾ ਲੈ ਲਿਆ, ਇੱਕ ਦੌਲੇ ਬਣੀ ਜਾਂਦਾ। ਕਿਉਂਕਿ ਜਿਹੜੇ ਖੇਤੀ ਕਾਨੂੰਨ ਆ, ਉਹ ਪੰਜਾਬ ਰਾਹੀਂ ਕੱਢ ਰਹੇ ਆ। ਹੁਣ ਪਰਸੋਂ ਖੁੱਡੀਆਂ ਵਾਲਾ ਬੋਲੀ ਜਾਂਦਾ ਸੀ ਟੀਵੀ ਤੇ, ਉਹ ਜਿਹੜੇ ਕਾਨੂੰਨ ਆਪਣੇ ਮਾਫ ਨਹੀਂ ਹੋਏ, ਮਾਫ ਕਾਨੂੰਨ ਨਹੀਂ ਹੋਏ, ਕਿਤੇ ਕਹੋ ਤੁਸੀਂ ਕਾਨੂੰਨ ਮਾਫ ਹੋ ਗਏ।
ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਕਿ ਜਥੇਬੰਦੀਆਂ ਦਾ ਸਾਥ ਦਿਓ। ਰਾਜੇਵਾਲ ਨਹੀਂ ਆਉਂਦਾ, ਰੋਲਦੂ ਮਾਨਸਾ ਨਹੀਂ ਆਉਂਦਾ, ਫਲਾਨਾ ਨਹੀਂ ਆਉਂਦਾ, ਧੌਂਕਾ ਬੋਲੀ ਜਾਂਦਾ। ਖੜ ਜਾਓ, ਡੱਲੇਵਾਲ ਸਾਹਿਬ ਕੋਲੇ ਸਾਨੂੰ ਕੋਈ ਬੰਦੇ ਆਂਹਦੇ ਸੀ ਵੀ ਡੱਲੇਵਾਲ ਨੇ ਜਾਇਦਾਦ ਬਣਾ ਲਈ। ਡੱਲੇਵਾਲ ਨੇ ਜਾਇਦਾਦ ਆਪਦੇ ਮੁੰਡੇ ਤੇ ਨੂੰਹ ਨਾਲ ਕਰਕੇ ਆਇਆ। ਰੋਲਦੂ ਮਾਨਸਾ ਦੇ ਕਿੰਨੇ ਭੱਠੇ ਚੱਲਦੇ ਆ ਯਾਰ? ਸੱਚ ਬੋਲਿਆ ਕਰੋ, ਬੋਲਿਆ ਕਰੋ, ਇਹਦੇ ਤੇ ਲਿਖ ਕੇ ਪਾਇਆ ਕਰੋ ਮੋਬਾਈਲ ਤੇ। ਹਾਂ, ਕਿੰਨੇ ਭੱਠੇ ਚੱਲਦੇ ਆ? ਮੂੰਹ ਚੋਂ ਮਾੜੀ ਆਵਾਜ਼ ਨਾ ਕੱਢੇ, ਬੈਠਣਾ ਤਾਂ ਬੈਠੇਗਾ ਖਨੌਰੀ ਜਾ ਕੇ, 2 ਕਿੱਲੇ ਉਰੇ ਬਹਿ ਜੇ। ਜੇ ਬੈਠਣਾ ਉਰੇ ਬਹਿ ਸਕਦਾ ਆ। ਰਾਜੇਵਾਲ ਵਰਗਾ ਕਿੱਡੀਆਂ ਕਿੱਡੀਆਂ ਆੜ੍ਹਤਾਂ ਚੱਲਦੀਆਂ। ਪ੍ਰਧਾਨ ਆਪਣੀ ਖਾਤਰ ਬੈਠਾ, ਆਪਦੀ ਖਾਤਰ ਬੈਠਾ, ਹੁਣ ਇਹਦਾ ਜਾਇਦਾਦ ਆਪਦੇ ਬੱਚਿਆਂ ਨਾਲ ਲਵਾਤੀ। ਬੈਠਾ ਕਿਹਦੀ ਖਾਤਰ? ਆਪਣੀ ਖਾਤਰ। MSP ਕੱਲੇ ਡੱਲੇਵਾਲ ਨੂੰ ਨਹੀਂ ਮਿਲਣੀ, ਸਾਰੀ ਦੁਨੀਆ ਨੂੰ ਮਿਲਣੀ ਹੈ। ਆਪਣਾ ਤਾਂ ਆਪਣੇ ਕੋਲੇ ਸਿਸਟਮ ਹੀ ਆਪਣਾ ਇਹੋ ਜਿਹਾ ਬਣੀ ਜਾਂਦਾ ਯਾਰ, ਕਿਤੇ ਸੈਲੋ ਖੁੱਲ੍ਹ ਗਿਆ, ਆਹ ਦੌਲੇ ਖੁੱਲ੍ਹ ਗਿਆ, ਫਕਰਸਰ ਖੁੱਲ੍ਹ ਗਿਆ, ਸਵੇਰੇ ਡੱਬਵਾਲੀ ਕੋਲੇ ਖੁੱਲ੍ਹ ਜੂਗਾ। ਮੰਡੀਆਂ ਮੁੰਡੀਆਂ ਦਾ ਇਹਨਾਂ ਨੇ ਕੰਮ ਕਰ ਛੱਡਿਆ। ਪਰ ਜਿੰਨਾ ਚਿਰ ਆਪਾਂ ਝੰਡੇ 'ਚ ਡੰਡਾ ਨਹੀਂ ਪਾਉਂਦੇ, ਆਪਣਾ ਕੋਈ ਹੱਲ ਨਹੀਂ। ਜਿਹੜੇ ਲੀਡਰ ਵੀ ਆ, ਮੈਂ ਵੀ ਕਹਿਣਾ, ਪੰਜਾਬ ਸਰਕਾਰ ਬਣਾਈ ਲੋਕਾਂ ਨੇ 92 ਭੇਜੇ, ਕਿਹੜਾ ਗਿਆ ਉੱਥੇ? ਆ ਭਗਵੰਤ ਮਾਨ ਤਾਂ ਵੋਟਾਂ ਮੰਗਦਾ ਫਿਰਦਾ ਲੁਧਿਆਣੇ। ਆਪਾਂ ਜਿਹੜਾ ਜਾਊ ਉਹਦਾ ਸਤਿਕਾਰ ਵੀ ਅੱਜ ਗਿਆ ਨਹੀਂ ਅਜੇ ਤੱਕ। ਆਪਾਂ ਕਹਿੰਦੇ ਕਿਉਂ ਨਹੀਂ ਗਿਆ? ਵੋਟਾਂ ਪਿਆਰੀਆਂ ਕਿ ਆਪਾਂ ਨੂੰ ਕਿਸਾਨੀ ਪਿਆਰੀ ਹੈ? ਇਹ ਮੀਟਿੰਗ ਕਰਾਉਂਦਾ ਮਹੀਨਾ ਪਹਿਲਾਂ ਸੱਦ ਕੇ, ਕਿਉਂ ਨਹੀਂ ਹੋ ਸਕਦੀ ਸੀ? ਉਹਦਾ ਟਪੂਸੀ ਮਾਰਦੇ ਦਾ ਆਪਦੀ ਮੀਟਿੰਗ ਆ, ਚੱਲ ਕੇਜਰੀਵਾਲ ਕੋਲੇ, ਕੇਜਰੀਵਾਲ ਆਇਆ ਜਾਂਦਾ, ਕੇਜਰੀਵਾਲ ਆਇਆ ਜਾਂਦਾ, ਉੱਥੇ ਖੜੇ ਹੁੰਦੇ ਸੀ ਸਾਰੇ। ਕੋਈ ਆਪਣੇ ਨੇੜੇ ਨੇੜੇ ਮੰਤਰੀ ਹੈ, ਕਿਸੇ ਨੇ ਬਿਆਨ ਦੇਖਿਓ, ਪਰਸੋਂ ਖੁੱਡੀਆਂ ਵਾਲੇ ਇੱਕ ਮਾੜਾ ਜਿਹਾ ਬਿਆਨ ਦਿੱਤਾ ਵੀ ਡੱਲੇਵਾਲ ਦਾ ਖਿਆਲ ਰੱਖਣਾ ਚਾਹੀਦਾ। ਤੇ ਧੂੰਆਂ ਵੀ ਕਮਲੇ ਬੰਦਿਆਂ ਨੇ ਸਰਕਾਰ ਬਣਾਈ ਸੀ, ਅਸੀਂ ਵੀ ਸੀ ਵਿੱਚ। ਕਮਲੇ ਬੰਦਿਆਂ ਨੇ ਧੂੰਆਂ ਕੱਢਤਾ ਸੀ, ਲੱਖ ਰੁਪਈਆ ਵੀ ਲਾਇਆ ਕਰੋ। ਆ ਬੈਠੇ ਆ ਸਾਡੇ ਪਿੰਡ ਦੇ, ਜੱਗਮਾ ਕੱਢੀਆਂ ਦੇ ਢੋਲ ਮਾਰੇ, ਕੋਈ ਫਾਇਦਾ ਨਹੀਂ। ਢੋਲ ਢਾਲ ਫੇਰ। ਹਾਂ, ਜਿੰਨਾ ਅਸੀਂ ਭਕਾਈ ਕਰੀ ਸੀ ਇਹਨਾਂ ਮੈਂ ਕੀਤੀ ਆ ਯਾਰ ਵੀ ਬਦਲਾਅ ਆ ਜੇ, ਬਦਲਾਅ ਆਇਆ, ਇਹਨਾਂ ਦੇ ਵਿਆਹੇ ਗਏ। ਇੱਕ ਤਾਂ ਇਹ ਵਿਆਹੇ ਨਹੀਂ ਜਾਂਦੇ ਸੀ ਜੇ ਆਪ ਸਰਕਾਰ ਨਾ ਆਉਂਦੀ। ਆ ਜਿਹੜੇ ਉੱਗੋ ਕੇ ਲਾਭ ਸਿੰਘ ਉੱਗੋ ਆ, ਕੀ ਆ, ਮੋਬਾਈਲ ਦਾ ਕੰਮ ਕਰਦਾ ਯਾਰ, ਚੱਕ ਕੇ 75,000 ਤੇ ਚਲਾਤਾ। ਅਮਰ ਅਰੋੜਾ ਜਿਤਾਤਾ, ਫਲਾਨਾ ਬਲਜੀਤ ਕੌਰ ਆ, ਕਿੰਨੇ ਪੈਸੇ ਵੱਢੀ ਜਾਂਦੀ ਹੈ। ਸਾਡੇ ਪਿੰਡ ਦਾ BA ਹੈ, ਘਾਂਗੇ ਲਾਹ ਤੇ ਤਿੰਨ ਤਿੰਨ ਮੰਜ਼ਲੀਆਂ ਕੋਠੀਆਂ ਪਈ ਜਾਂਦੀਆਂ। ਨਾ ਲੈ ਲਿਓ ਤਾਂ ਲੈ ਲਿਓ, ਮੇਰੇ ਤੇ ਕਟਾਉਣ ਪਰਚਾ ਜਿਹੜਾ ਕਟਾਉਂਦੇ।
ਤਿੰਨੇ ਤਿੰਨ।
ਸੱਚੀ ਗੱਲ ਕਹੂੰਗਾ, ਭਲਾ ਆਪਦੇ ਆਗੂ ਆ, ਮੈਂ ਬਾਈ ਨੇਤੇ ਵਰਗਿਆਂ ਨਾਲ ਵੀ ਲੜ ਪੈਂਦਾ, 15 15 20 20 ਦਿਨ ਆਉਂਦਾ ਨਹੀਂ, ਪਰ ਕਿਉਂ, ਕੀ ਕਾਰਨ ਕੀ ਹੈ? ਕਾਰਨ ਇਹ ਆ ਵੀ ਆਪਦਾ ਆਪਦਾ ਹੀ ਹੁੰਦਾ ਯਾਰ। ਅੱਜ ਸੁਬਾਹ ਇਹਨਾਂ ਦੀ ਕਾਲ ਆਈ ਪਰਸੋਂ, ਮੈਂ ਖਨੌਰੀ ਵੀ ਜਾਣਾ ਪਰਸੋਂ, ਦਿਲ 'ਚ ਹੈਗਾ ਵੀ ਅਸੀਂ ਜਾਵਾਂਗੇ। ਆਹ ਨਾਨਕ ਪ੍ਰਧਾਨ ਆ, ਇੱਕ ਫੋਨ ਕਰਦੇ ਅੱਧਾ, ਅਸੀਂ ਕਦੇ ਖੜੇ ਨਹੀਂ। ਆਹ ਹੰਸਰਾਜ ਸੀ ਤੁਹਾਡੇ ਇੱਥੇ ਉੱਠਿਆ, ਮੇਰੀ ਵੀਡੀਓ ਵੇਖ ਲਿਓ, ਸਾਰਿਆਂ ਨਾਲੋਂ ਜ਼ਿਆਦਾ ਮੈਂ ਭੀੜ ਪਾਈ ਸੀ ਉਹਨੇ।
ਡੀਐਸਪੀ ਨੂੰ ਆਖਿਆ ਪਰਚਾ ਕਟਾਉਣਾ ਤਾਂ ਹੁਣੇ ਕੱਟ, ਪਰ ਖੜਨ ਨਹੀਂ ਦੇਣਾ ਇਹਨੂੰ ਪਿੰਡਾਂ 'ਚ। ਤੇ ਆਪਣੇ ਪਿੰਡ ਮਨਪ੍ਰੀਤ ਆਇਆ, ਇੱਥੇ ਇਲੈਕਸ਼ਨ ਹੋਇਆ ਆ, ਥੋੜੇ ਦਿਨ ਹੋਇਆ ਬਾਈ ਇਲੈਕਸ਼ਨ। ਕੀ ਸੀ ਲੋਕ ਯਾਰ ਘਰੇ ਸੱਦ ਸੱਦ ਵੇਖ ਲਓ ਬਦਾਮ, ਕਾਜੂ, ਪਿਸਤੇ, ਇੱਥੋਂ ਹੀ ਗਿਆ ਮਨਪ੍ਰੀਤ। ਜਿੰਨਾ ਮਨਪ੍ਰੀਤ ਨੇ ਘਾਣ ਕਰਿਆ ਤੇ ਬਾਦਲ ਨੇ ਕਰਿਆ ਸਿੱਖੀ ਦਾ, ਓਨਾ ਕੋਈ ਕਰ ਹੀ ਨਹੀਂ ਸਕਦਾ। ਜਿੰਨਾ ਘਾਣ ਸਿੱਖੀ ਦਾ ਬਾਦਲ ਵਾਲਿਆਂ ਨੇ ਕਰਿਆ ਨਾ, ਮੰਨ ਲਓ ਉਹਨਾਂ ਦੇ ਗੋਲੀ ਚੱਲੀ ਆ ਬਾਈ ਦਾ ਤੇ ਅੰਮ੍ਰਿਤਸਰ ਚੱਲੇ ਕਿਉਂ ਨਾ ਯਾਰ?
ਹੁਣ ਮੂਹਰੇ ਵੀ ਆਈ ਜਾਂਦਾ, ਕਰੇ ਤਾਂ ਮੂਹਰੇ ਵੀ ਆਈ ਜਾਂਦਾ।
ਮੂਹਰੇ ਬਾਬਾ ਜੀ ਦਿਨ ਪੈ ਕੇ ਆ ਹੀ ਜਾਣਾ। ਆ ਜਿਹੜੇ ਰੁਲਦੂ ਮਾਨਸਾ ਵਰਗੇ ਮਾੜੀਆਂ ਗੱਲਾਂ ਕਹਿੰਦੇ, ਇਹਨਾਂ ਦੇ ਵੀ ਆਊਗਾ। ਸਾਡੀ ਕੌਮ ਦਾ ਹੀਰਾ ਅੱਜ ਭੁੱਖਾ ਬੈਠਾ, 23 ਦਿਨ ਹੋ ਗਏ। ਸਾਨੂੰ ਫੋਟੋ ਦੇਣੀ ਆ। ਆਹ ਸੀਆਈਡੀ ਨੇ ਆਪਣਾ ਕੰਮ ਕਰਨਾ। ਜਿੰਨਾ ਆਪਾਂ ਇਕੱਠ ਵਿਖਾ ਸਕਾਂਗੇ, ਓਨਾ ਹੀ ਆਪਣਾ ਮਸਲਾ ਹੱਲ ਛੇਤੀ ਹੋਣਾ।
ਹੁਣ ਇੱਥੇ ਦੀਆਂ ਜਾ ਕੇ ਬੈਠੋ ਬੰਦਿਆਂ ਨਾਲ।
ਤੇ ਜਾਣ ਦਾ ਹਰੇਕ ਦਾ ਹੱਕ ਬਣਦਾ ਉੱਥੇ, ਘਰ ਘਰ ਦੇ ਬੰਦੇ ਦਾ, ਕਿਉਂਕਿ ਆਪਣੀਆਂ ਟਰਾਲੀਆਂ ਖੜੀਆਂ, ਪੁਰਾਣੇ ਕੰਬਲ, ਲੀੜੇ ਲੱਤੇ ਸਭ ਕੁਝ ਪਏ ਆ। ਇੱਕ ਕੱਲਾ ਬੈਗ ਚੱਕੋ ਆਪਦਾ ਤੇ ਗੱਡੀ ਚੜ੍ਹ ਜਾਓ। ਸਰਕਾਰ ਆਪਣਾ, ਪੰਜਾਬ ਆਪਣਾ, ਸੈਂਟਰ ਆਪਣਾ, ਕੋਈ ਮਿੱਤ ਨਹੀਂ। ਜੇ ਆਪਾਂ ਆਪਦੀਆਂ
ਆਇਆ ਬੈਠੇ ਤੇਰੇ ਕੋਲੇ। ਇੱਥੇ ਹੋ ਜਾਓ ਯਾਰ, ਇੱਧਰਲੇ ਪਾਸੇ ਹੋ ਜਾਓ, ਨੇੜੇ ਹੋ ਜਾਓ, ਆਜੋ ਆਜੋ,
ਇੱਥੇ ਬੈਠੇ ਆਏ ਆ, ਬੁਲਾਏ ਸੀ, ਆਏ ਆ। ਇਹਨਾਂ ਦੀ ਲੜਾਈ ਵੀ ਲੜੀ ਆ, ਜੀਤੇ ਟੋਲ ਤੱਕ ਲੜਾਈ ਲੜੀ। ਇੱਥੇ ਬਾਬਾ ਜੀ ਫੇਹੜੀ ਵਾਲੇ ਬੈਠੇ ਆ, ਇਹਨਾਂ ਨੇ ਬੋਰਡਾਂ ਦੀ ਲੜਾਈ ਲੜੀ ਆ ਖੋਸੇ ਜਥੇਬੰਦੀ ਨੇ। ਇਹ ਖੋਸੇ ਜਥੇਬੰਦੀ ਨੇ ਜਿਹੜੇ ਬੰਦੇ ਦਾ ਕੰਮ ਨੂੰ ਹੱਥ ਪਾਇਆ, ਉਹਨੂੰ ਕੀਤਾ ਹੀ ਆ, ਪਿੱਛੇ ਨਹੀਂ ਕੀਤਾ। ਇਸ ਕਰਕੇ ਕਿਸਾਨਾਂ ਨੂੰ ਸਾਰਿਆਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਸਾਥ ਦਿਆ ਕਰੋ ਤੇ ਬੁਲਾਰੇ ਵੀ ਬਣੋ ਯਾਰ। ਕੋਈ ਬੋਲਣਾ ਔਖਾ ਨਹੀਂ, ਕੋਈ ਬੋਲਣਾ ਔਖਾ ਨਹੀਂ। ਜਿਹੜਾ ਬੰਦਾ ਰੋਟੀ ਘਰੋਂ ਖਾ ਕੇ ਆਇਆ ਨਾ ਇੱਕ ਦੋ, ਉਹ ਡੱਲੇਵਾਲ ਬੋਲੀ ਜਾਂਦਾ, 23 ਦਿਨ ਹੋ ਗਏ ਜੇ ਯਾਰ, ਅੰਨ ਛੱਡੇ ਨੂੰ 23 ਦਿਨ ਹੋ ਗਏ। ਪਰਸੋਂ ਮਾਈਕ ਲੈ ਕੇ ਬੋਲਿਆ, ਐ ਲੱਗਦਾ ਇਹਨੇ ਰੋਟੀ ਦਿੱਤੀ ਖਾਂਦਾ ਉਹ, ਐ ਲੱਗਦਾ ਬੋਲਦਾ ਤੇ ਪਰਮਾਤਮਾ ਵਸ ਜਾਂਦਾ ਉਸ ਬੰਦੇ 'ਚ, ਕਿਉਂਕਿ ਕੌਮ ਦੇ ਵਾਸਤੇ ਗੱਲ ਕਰਦਾ, ਕੌਮ ਦੀ। ਤੇ ਜਾਣ ਦਾ ਵੀ ਹਰੇਕ ਦਾ ਹੱਕ ਬਣਦਾ। ਹੱਥ ਜੱਡ ਕੇ ਨਾਅਰਾ ਵੀ ਲਾ ਦਿਓ ਦੋ। ਮੋਦੀ ਸਰਕਾਰ ਪੰਜਾਬ ਸਰਕਾਰ ਮੋਦੀ ਸਰਕਾਰ ਸੈਂਟਰ ਸਰਕਾਰ ਮੋਦੀ ਸਰਕਾਰ ਮੋਦੀ ਸਰਕਾਰ ਮੋਦੀ ਸਰਕਾਰ ਉੱਚੀ ਬੋਲੋ ਥੋੜੀ ਨਾ, ਤੁਹਾਡੀ ਆਵਾਜ਼ ਘੱਟ ਆਉਂਦੀ ਹੈ।
ਮੁਰਦਾਬਾਦ। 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 ਮੁਰਦਾਬਾਦ।
ਰੋਟੀ ਸਾਰਿਆਂ ਨੇ ਖਾਧੀ ਹੈ, ਚੌਲ 20 ਕਿਲੋ ਖਾ ਗਏ ਤੇ ਆਵਾਜ਼ ਤੁਹਾਡੀ ਨਿਕਲਦੀ ਨਹੀਂ। ਮੋਦੀ ਸਰਕਾਰ ਮੋਦੀ ਸਰਕਾਰ ਮੋਦੀ ਸਰਕਾਰ ਨਜ਼ਾਰਾ ਆ ਗਿਆ, ਚੌਲਾਂ ਦਾ ਮੁੱਲ ਮੋੜਤਾ।
ਮੁਰਦਾਬਾਦ। ਮੁਰਦਾਬਾਦ। ਮੁਰਦਾਬਾਦ।
ਕਿਉਂਕਿ ਯਾਰ ਆਪਾਂ ਕਿਹੜਾ ਭੁੱਖੇ ਆ, ਚਾਹ ਸਰਾਣੇ ਪਈ ਆ, ਚੌਲ ਕੋਲੇ ਪਏ ਤੇ ਆਵਾਜ਼ ਤੁਹਾਡੀ ਨਿਕਲਦੀ ਨਹੀਂ।
ਹੁਣ ਕਰਦੇ ਆ ਅਗਲੀ ਗੱਲ ਵੀ ਜਿਹੜਾ ਅੰਦੋਲਨ ਚੱਲ ਰਿਹਾ, ਪਤਾ ਚੱਲ ਗਿਆ, ਦਿੱਲੀ 'ਚ ਹਲਚਲ ਹੋਈ ਪਈ ਹੈ। ਲੋਕ ਸਭਾ 'ਚ ਹਰਸਿਮਰਤ ਵੀ ਬੋਲੀ ਆ, ਅਸੀਂ ਕਹਿੰਦੇ ਬੋਲੋ, ਤੁਹਾਨੂੰ ਜਿਤਾ ਕੇ ਭੇਜਿਆ ਯਾਰ। ਪਰ ਤੁਸੀਂ ਜਿੱਤੇ ਸਕੂਟਰੀਆਂ ਵੰਡ ਕੇ, ਪਰ ਜਿੱਤੇ ਤਾਂ ਹੈ ਨਾ। ਸਭ ਲੋਕਾਂ ਨੂੰ ਪਤਾ ਕੀ ਹੋਇਆ ਇੱਥੇ। ਆਹ ਗਿੱਦੜਬਾਹਾ ਇਲੈਕਸ਼ਨ ਹੋਇਆ, ਸਭ ਨੂੰ ਪਤਾ ਕੀ ਹੋਇਆ, ਪਰ ਬੋਲਣਾ ਚਾਹੀਦਾ। ਡਿੰਪੀ ਨੇ ਬੱਸਾਂ ਲਾਈਆਂ, ਅਸੀਂ ਉਹਦੇ ਹੱਕ 'ਚ। ਕਿਸਾਨਾਂ ਨੂੰ ਬੱਸਾਂ ਦਿੱਤੀਆਂ ਜਾਂਦੀਆਂ ਸੀ, ਆਉਂਦੀਆਂ ਸੀ, ਬਹੁਤ ਵਧੀਆ ਕਰਿਆ ਲਾਇਆ, ਲਾਉਣੀ ਚਾਹੀਦੀ ਹੈ, ਹੁਣ ਵੀ ਲਾਉਣੀ ਚਾਹੀਦੀ ਹੈ। ਜੇ ਸਾਨੂੰ ਬਾਈ ਡਿੰਪੀ ਕਿਤੇ ਟੱਕਰਿਆ, ਅਸੀਂ ਬੱਸ ਦਾ ਵੀ ਕਵਾਂਗੇ, ਕਿਉਂਕਿ
ਓਏ ਲੱਖੇ, ਇੱਧਰ ਆ ਕੇ ਫੋਟੋਆਂ ਖਿੱਚ।
ਕਿਸਾਨ ਹੀ ਉਹ ਵਾਹੀ ਉਹਨੇ ਕਰਦੇ ਆ, ਆਪਣਾ ਠੇਕੇ ਤੇ ਦਿੰਦੇ ਆ, ਕੁਝ ਵੀ ਆ, ਪਰ ਅੱਜ ਜਿਹੜੇ ਉਹਨੇ ਚੰਗੇ ਕੰਮ ਕੀਤੇ ਆ, ਚੰਗਿਆਂ ਨੂੰ ਚੰਗਾ
ਆਈ ਮਾੜਾ ਜਿਹਾ ਨੀਟੂ ਤੂੰ ਖਿੱਚ।
ਮੀਤ ਹੇਅਰ ਬੋਲਿਆ, ਬਹੁਤ ਸੋਹਣਾ ਬੋਲਿਆ। ਸਾਰੇ ਜਿਹੜਾ ਐਸਡੀਐਮ ਦਾ ਜਥਾ ਤੁਰੂਗਾ, ਉਹਦੇ ਵਿੱਚ ਦੋ ਬੰਦੇ ਨਹੀਂ ਤੁਰਨੇ, ਅੱਜ ਦੀ ਗੱਲ ਯਾਦ ਰੱਖ। ਅਸੀਂ ਵੀ ਨਿੱਤ ਤੁਰਦੇ ਆ ਕਿਸਾਨ ਜਥੇਬੰਦੀਆਂ 'ਚ ਵੀ ਕਿਹੜੇ ਤੁਰਨਗੇ, ਕਿਹੜੇ ਨਹੀਂ ਤੁਰਨਗੇ।
ਨਾਅਰੇ ਲਵਾਈਂ ਦੋ ਕੁ।
ਮੋਦੀ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਸਾਡਾ ਹੱਕ ਇੱਥੇ ਰੱਖ। ਸਾਡਾ ਹੱਕ ਇੱਥੇ ਰੱਖ। ਸਾਡਾ ਹੱਕ ਇੱਥੇ ਰੱਖ। ਸਾਡਾ ਹੱਕ ਇੱਥੇ ਰੱਖ। ਓਕੇ ਜੀ, ਕਿ ਹੋਰ ਲਾਵਾਂ 10 ਮਿੰਟ?